ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਹਮੇਸ਼ਾ ਇਸ ਤਰ੍ਹਾਂ ਅੱਜ ਵੀ ਆਪਾਂ ਆਪਣੇ ਦਰਸ਼ਕਾਂ ਦੇ ਜਿਹੜੇ ਫੇਸਬੁੱਕ ਮੈਸੇਜ ਹੈ ਉਹ ਲਵਾਂਗੇ। ਕੀ ਕਹਿਣਾ ਚਾਹੁੰਦੇ ਸਾਡੇ ਵਿਊਅਰਸ?
ਦੇਖੋ, ਫੇਸਬੁੱਕ ਮੈਸੇਜਸ ਤੋਂ ਪਹਿਲਾਂ ਇੱਕ ਮੈਸੇਜ ਸਾਨੂੰ ਹੁਣ ਇੱਕ ਦਰਸ਼ਕ ਦਾ ਆਇਆ ਤੇ ਉਹਨੇ ਕਿਹਾ ਕਿ ਜੀ ਤੁਹਾਡੀ ਫੇਸਬੁੱਕ ਤੇ ਪਿਛਲੇ ਹਫਤੇ 'ਚ 1000 ਹੋਰ ਲਾਈਕਸ ਵਧੀਆਂ ਨੇ ਔਰ ਮੈਂ ਚੈੱਕ ਕਰ ਰਿਹਾ ਸੀ ਕਿ 77,021, 77,021 ਹੋਇਆ।
Very good, very nice
ਸੋ ਅਸੀਂ ਸਾਰੇ ਹੀ ਉਹਨਾਂ ਦਰਸ਼ਕਾਂ ਦਾ ਜਿਹੜੇ ਲਾਈਕ ਕਰਕੇ ਜਿਹੜਾ ਹੈ ਉਹ ਸਾਡਾ ਹੌਸਲਾ ਵਧਾਉਂਦੇ ਨੇ, ਸਾਨੂੰ ਲੱਗਦਾ ਵੀ ਚਲੋ ਇਸ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਅਸਰ ਤਾਂ ਹੋ ਰਿਹਾ। ਅਸੀਂ ਸਭ ਦਾ ਸ਼ੁਕਰੀਆ ਅਦਾ ਕਰਦੇ।
ਜੀ।
ਜਿਹੜੇ ਮੈਸੇਜਸ ਪਹਿਲੇ ਸੈਗਮੈਂਟ ਤੇ ਆਏ ਨੇ, ਹਰਦੀਪ ਸਿੰਘ ਮਾਹੀ ਲਿਖਦੇ ਨੇ, ਡਾਕਟਰ ਸਾਹਿਬ ਜੀ ਆਪ ਜੀ ਦਾ ਕੋਈ ਤੋੜ ਨਹੀਂ, ਬਹੁਤ ਵਧੀਆ, ਆਪ ਜੀ ਦਾ ਦਿਲੋਂ ਧੰਨਵਾਦੀ ਜੀ ਇੰਨੀ ਭਰਪੂਰ ਜਾਣਕਾਰੀ ਦੇਣ ਵਾਸਤੇ। ਬਹੁਤ ਬਹੁਤ ਸ਼ੁਕਰੀਆ ਵੀਰ ਹਰਦੀਪ ਸਿੰਘ ਜੀ। ਸਤਪਾਲ ਸਿੰਘ ਪਰੇਵਾਲ, ਡਾਕਟਰ ਸਾਹਿਬ ਜੀ ਆਪ ਜੀ ਨੂੰ, ਬੀਬਾ ਨੀਲਮ ਕੌਰ, TV84 ਦੀ ਸਾਰੀ ਟੀਮ ਤੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਕਰਦਾ, ਆਸ ਹੈ ਪ੍ਰਵਾਨ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਪਰੇਵਾਲ ਸਾਹਿਬ। ਵੀਰ ਹਰਮੇਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਿਰ ਹਰਦੀਪ ਸਿੰਘ ਮਾਹੀ, ਜੁਝਾਰ ਵਿਰਕ, ਸੁਖਵਿੰਦਰ ਸਿੰਘ ਰਿਆਇਤ, ਇਹਨਾਂ ਸਾਰਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਿਹਾ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਗੁਰਨਾਮ ਸਿੰਘ ਲਿਖਦੇ ਨੇ ਔਸਮ ਐਨਾਲਿਸਿਸ, ਕਿ ਬਹੁਤ ਵਧੀਆ ਜਿਹੜਾ ਉਹ ਤਬਸਰਾ ਹੈ। Kuldeep Singh Kham, very good job doctor Sahib and TV84। ਬਹੁਤ ਸ਼ੁਕਰੀਆ ਵੀਰ ਕੁਲਦੀਪ ਸਿੰਘ ਜੀ। ਕੁਲਜੀਤ ਸਿੰਘ, ਦਵਿੰਦਰ ਸਿੰਘ, ਗੁਰਨਾਮ ਸਿੰਘ ਤੇ ਹਰਵਿੰਦਰ ਸਿੰਘ ਜਿਹੜੇ ਨੇ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਨਾਮ ਸਿੰਘ ਇਹ ਵੀ ਲਿਖਦੇ ਨੇ ਸ਼ੇਮ ਔਨ ਸੱਚ ਜੁਡੀਸ਼ਰੀ, ਕਿ ਵੀ ਇਸ ਅਦਾਲਤੀ ਸਿਸਟਮ ਨੂੰ ਸ਼ਰਮ ਆਉਣੀ ਚਾਹੀਦੀ। ਦੂਸਰੇ ਸੈਗਮੈਂਟ ਦੇ ਅਜੇ ਰਿਟਰੀਵ ਹੋ ਰਹੇ ਨੇ। ਇਨ ਦਾ ਮੀਨ ਟਾਈਮ ਜਿਹੜੇ ਦੋ ਇਸ਼ੂ ਇਸ ਸੈਕਸ਼ਨ 'ਚ ਮੈਂ ਪਿਕ ਕੀਤੇ ਨੇ, ਅਸੀਂ ਨੇਪਾਲ ਨਾਲ ਭਾਰਤ ਦੇ ਸੰਬੰਧ, ਬੇਸ਼ੱਕ ਭਾਰਤ ਦੇ ਅੰਦਰੂਨੀ ਹਾਲਾਤ 'ਚ ਤੁਸੀਂ ਕਿਸੇ ਦੀ ਗੱਲ ਕਰ ਲਓ ਜਾਂ ਗਵਾਂਢੀਆਂ ਨਾਲ ਕਰ ਲਓ, ਹਰ ਥਾਂ ਕਹਾਣੀ ਲੈ ਦੇ ਕੇ ਇਹਨਾਂ ਦੀ ਵਧੀ ਹੋਈ ਹਵਸ ਇਲਾਕੇ ਫਤਿਹ ਕਰਨ ਦੀ, ਅਖੰਡ ਭਾਰਤ ਬਣਾਉਣ ਦੀ, ਘੱਟ ਗਿਣਤੀਆਂ ਨੂੰ ਕੁਚਲਣ ਦੀ, ਇਹੀ ਇਸ ਦਾ ਰੂਟ ਕਾਜ਼ ਹੈ।
ਆਪਾਂ ਡਿਸਕਸ ਕਰਦੇ ਹਾਂ ਅੱਜ ਦਾ ਅਗਲਾ ਇਸ਼ੂ। ਜੀ ਜੀ
ਔਰ ਨੇਪਾਲ ਦੇ ਵਿੱਚ ਇਹਨਾਂ ਨੇ ਕਿਵੇਂ ਉੱਥੇ ਜਿਹੜਾ ਉਹਨਾਂ ਦਾ ਹਿੱਸਾ ਬਿਹਾਰ ਔਰ ਯੂਪੀ ਸਟੇਟਾਂ ਨਾਲ ਲੱਗਦਾ ਨੇਪਾਲ ਦਾ, ਜਿੱਥੇ ਮਧੇਸੀ ਮੂਲ ਦੇ ਲੋਕ ਨੇ, ਉਹਨਾਂ ਨੂੰ ਚੁੱਕ ਚੁਕਾ ਕੇ ਕਿਵੇਂ ਕਿੰਨੀ ਦੇਰ ਜਿਹੜਾ ਉਹਨਾਂ ਦੇ ਸੰਵਿਧਾਨ ਜਦੋਂ ਉਹਨਾਂ ਨੇ ਬਣਾਇਆ ਆਈਨ, ਉਹਦੇ ਖਿਲਾਫ ਐਜੀਟੇਸ਼ਨ ਕਰਵਾਈ, ਫਾਈਨਲੀ ਸੈਟਲ ਹੋਇਆ ਕਿਉਂਕਿ ਪ੍ਰਚੰਡਾ ਜਿਹੜਾ ਨਵਾਂ ਬਣਿਆ ਉਸ ਦੇ ਨਾਲ ਇਹਨਾਂ ਨੇ ਸੌਦੇਬਾਜ਼ੀ ਕੀਤੀ, ਕੋਈ ਲੈ ਦੇ ਕੀਤਾ ਹੋਏਗਾ।
ਜੀ
ਪਰ ਇਹਦੇ ਬਾਵਜੂਦ ਅਜੇ ਇਹਨਾਂ ਨੂੰ ਲੱਗਦਾ ਹੈ ਕਿ ਨੇਪਾਲ ਸਾਡੀ ਜਿਹੜੀ ਹੈ ਮੁੱਠੀ 'ਚ ਉਵੇਂ ਨਹੀਂ ਆਇਆ ਜਿਵੇਂ ਕਿ ਪਹਿਲਾਂ ਸੀ, ਜਿਵੇਂ ਮਹਾਰਾਜੇ ਜਿਹੜੇ ਉੱਥੇ ਰੱਖੇ ਹੋਏ ਸੀਗੇ ਨੇਪਾਲ ਨਰੇਸ਼। ਔਰ ਇਸ ਲਈ ਇਹ ਫਿਰ ਨੇਪਾਲ ਦੇ ਵਿੱਚ ਹੁਣ ਦੁਬਾਰਾ ਉਸੇ ਹੀ ਹਿੱਸੇ 'ਚ, ਜਿਹੜਾ ਕਿ ਇਹਨਾਂ ਦੇ ਹੀ ਮੂਲ ਦੇ ਨੇ, ਬਿਹਾਰੀ ਯੂਪੀ ਦੇ ਲੋਕ ਨੇ, ਔਰ ਉਹਨਾਂ ਦਾ ਜਿਹੜਾ ਉੱਥੇ ਉਹ ਗੜਬੜ ਕਰਵਾ ਰਹੇ ਨੇ।
ਜੀ।
ਪਿਛਲੇ ਦਿਨਾਂ 'ਚ ਇੱਕ ਪ੍ਰੋਟੈਸਟ ਦੇ ਉੱਤੇ ਉਹਨਾਂ ਨੇ ਜਿਹੜੀ ਉਹਨਾਂ ਦੀ ਪੁਲਿਸ ਨੇ ਗੋਲੀ ਵੀ ਚਲਾਈ, ਕੋਈ ਨੁਕਸਾਨ ਵੀ ਹੋਇਆ ਹੋਵੇਗਾ। ਔਰ ਹੁਣ ਇਹਨਾਂ ਦੀ ਜਿਹੜੀ ਈਵਨ ਕਿਉਂਕਿ ਲੰਬਾ ਬਾਰਡਰ ਯੂਪੀ ਬਿਹਾਰ ਦੇ ਨਾਲ ਹੈ ਇਹਨਾਂ ਦਾ, ਸ਼ਾਇਦ 3000 ਕਿਲੋਮੀਟਰ ਹੋਏਗਾ, ਉਹਦੇ 'ਚ ਇਹਨਾਂ ਨੇ ਆਪਣੇ ਜਿਹੜੇ ਸਪੈਸ਼ਲ ਸਿਕਿਉਰਿਟੀ ਫੋਰਸਿਸ ਵਾਲੇ ਤਾਇਨਾਤ ਕੀਤੇ ਹੋਏ ਨੇ ਔਰ ਉਹਨਾਂ ਨੇ ਜਿਹੜਾ ਉੱਥੇ ਜੋ ਕਰ ਰਹੇ ਨੇ, ਇਹਨਾਂ ਦੀ ਆਪਣੀ ਖਬਰ ਹੈ, 9 SSB jawans hurt in Nepal border clash. ਸੋ ਹੁਣ ਗੱਲ ਸਿਰਫ ਪਾਕਿਸਤਾਨ ਦੇ ਨਾਲ ਬਾਰਡਰ ਤੇ ਹੀ ਜਿਹੜਾ ਹੈ ਉਹ ਟਕਰਾਅ ਦੀ ਲਾਈਨ ਨਹੀਂ ਹੈ, ਨੇਪਾਲ ਦੇ ਨਾਲ ਵੀ ਇਹਨਾਂ ਨੇ ਉਹੀ ਕੰਮ ਸ਼ੁਰੂ ਕਰ ਲਿਆ।
ਜੀ।
ਲਖੀਮਪੁਰ ਖੇਰੀ, ਕਿਉਂਕਿ ਲਖੀਮਪੁਰ 'ਚ ਸਿੱਖ ਆਬਾਦੀ ਵੀ ਬਹੁਤ ਹੈ ਉਸ ਜ਼ਿਲ੍ਹੇ ਦੇ ਵਿੱਚ। 9 SSB jawans and a few civilians were on Thursday injured in a cross-border stone pelting incident along the Indo-Nepal border, and authorities said the situation was still tense. ਇਹਨਾਂ ਦੇ ਅਫੀਸ਼ੀਅਲ ਹੋਇਆ ਨੁਕਸਾਨ ਜ਼ਿਆਦਾ ਹੋਏਗਾ। ਹੁਣ ਜੇ ਦੂਜੇ ਪਾਸਿਓਂ ਇਹਨਾਂ ਦੀ ਸਿਕਿਉਰਿਟੀ ਵਾਲਿਆਂ ਦੇ ਉੱਤੇ ਜਿਹੜਾ ਜਾ ਕੇ ਵੱਟੇ ਮਾਰ ਰਹੇ ਨੇ ਲੋਕ ਨੇਪਾਲ ਦੇ, ਸੋ ਜ਼ਾਹਰ ਹੈ ਕਿ ਕੁਛ ਇਹ ਕਰ ਰਹੇ ਨੇ ਉੱਥੇ ਔਰ ਆਉਣ ਵਾਲੇ ਪੀਰੀਅਡ 'ਚ ਕੋਈ ਨਾ ਕੋਈ ਇਹ ਕੂ ਕਰਾ ਕੇ ਕੁਛ ਕਰਨ ਦੀ ਇਹਨਾਂ ਦੀ ਲਾਈਨ ਹੋਏਗੀ।
ਜੀ।
Paramilitary and local police personnel fired a tear gas shell to disperse the mob around the no man land in Sampuran Nagar area here. ਹੁਣ ਇਹ ਕਰ ਤਾਂ ਨੇਪਾਲ ਦੇ ਬਾਰਡਰ ਦੇ ਅੰਦਰ ਜਾ ਕੇ ਰਹੇ ਨੇ, ਪਰ ਇਹ ਕਹਿੰਦੇ ਨੇ ਜੀ ਅਸੀਂ ਇੱਥੋਂ ਟੀਅਰ ਗੈਸ ਸ਼ੈਲ ਛੱਡਿਆ ਔਰ ਅਸੀਂ ਨੋ ਮੈਨਸ ਲੈਂਡ ਤੇ ਹਾਂ, ਅਸੀਂ ਉੱਥੇ ਹਾਂ ਜਿੱਥੇ ਕਿਸੇ ਦਾ ਨਹੀਂ ਹੈ। ਸੋ ਜ਼ਾਹਰ ਹੈ ਕਿ ਨੇਪਾਲ ਦਾ ਬਾਰਡਰ ਵੀ ਇਹਨਾਂ ਨੇ ਟੈਂਸ ਕਰ ਦਿੱਤਾ ਹੈ ਪਾਕਿਸਤਾਨ ਦੇ ਨਾਲ ਲੱਗਦੇ ਬਾਰਡਰ ਵਾਂਗ।
ਜੀ।
ਸੀਨੀਅਰ ਸ਼ਸਤਰਾ ਸੀਮਾ ਬਲ, ਇਹ ਜਿਹੜਾ SSB ਹੈ, ਨਵੀਂ ਫੋਰਸ, ਜਿਵੇਂ Border Security Force, Central Reserve Police Force ਹੈ, ਇਵੇਂ ਇਹਨਾਂ ਨੇ ਕ੍ਰੀਏਟ ਕੀਤੀ ਹੈ। ਇਹਦਾ ਨਾਮ ਹੈ ਸੀਨੀਅਰ ਜਿਹੜਾ ਸੁਰੱਖਿਆ ਕੀ ਹੈ, ਸ਼ਸਤਰ ਸੀਮਾ ਬਲ SSB।
ਜੀ।
ਉਹਨਾਂ ਦੇ ਇੱਕ ਸੀਨੀਅਰ ਅਫੀਸ਼ੀਅਲ ਨੇ ਕਿਹਾ, "The issue pertains to a joint survey to erect the missing pillar number 200 at the IB. The SSB is tasked with guarding the 1751 kilometer Indo-Nepal border." ਇਹ 3000 ਨਹੀਂ ਹੈ, 1751 ਕਿਲੋਮੀਟਰ india ਦਾ ਬਾਰਡਰ ਨੇਪਾਲ ਨਾਲ ਲੱਗਦਾ ਹੈ ਔਰ ਇਹ ਉੱਥੇ ਆਪਣੇ ਬਾਰਡਰ ਨੂੰ ਅੱਗੇ ਕਰ ਰਹੇ ਹੋਣੇ ਨੇ, ਪਿੱਲਰ ਲਾਉਣਾ ਚਾਹੁੰਦੇ ਨੇ ਔਰ ਉੱਥੋਂ ਦੇ ਜਿਹੜੇ ਲੋਕ ਨੇ ਔਰ ਉਹਨਾਂ ਦੇ ਜਿਹੜੇ ਲੋਕਲ ਦਸਤੇ ਨੇ, ਉਹ ਰੈਜ਼ਿਸਟ ਕਰ ਰਹੇ ਨੇ।
ਜੀ।
ਸੋ ਇਸ ਤੋਂ ਇਹ ਗੱਲ ਹੁਣ ਸਾਬਤ ਹੋ ਰਹੀ ਹੈ ਕਿ ਆਉਣ ਵਾਲੇ ਪੀਰੀਅਡ 'ਚ ਇਸ ਕਿਸਮ ਦਾ ਹੀ ਜੋ ਮਾਹੌਲ ਇਹਨਾਂ ਦਾ ਪਾਕਿਸਤਾਨ ਦੇ ਨਾਲ ਇਹਨਾਂ ਨੇ ਬਣਾਇਆ ਹੋਇਆ ਹੈ, ਇਹੀ ਨੇਪਾਲ ਦੇ ਨਾਲ ਹੋਏਗਾ। ਦੂਸਰੇ ਇਸ਼ੂ ਵੱਲ ਜਾਣ ਤੋਂ ਪਹਿਲਾਂ ਮੈਂ ਕੁਝ ਜਿਹੜੇ ਮੈਸੇजेस ਆਏ ਨੇ।
ਸੈਕਲੇਨ ਐਲਵੀ ਲਿਖਦੇ ਨੇ, "मैं सिर्फ उनको सपोर्ट करता हूं जो पाकिस्तान को सपोर्ट करते हैं और मैं तमीज़ से बहस कर रहा हूं, तो आपकी तमीज़ से बात करो।" ਕਿਸੇ ਨਾਲ ਕੋਈ ਉਹਨਾਂ ਦਾ ਆਰਗੂਮੈਂਟ ਚੱਲ ਰਿਹਾ।
ਝਗੜਾ ਨਾ ਜੀ।
ਦਲਜੀਤ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਜੀ, ਨੀਲਮ ਕੌਰ, TV84 ਦੀ ਸਾਰੀ ਟੀਮ ਤੇ ਸਾਰੇ ਵੇਖਣ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਮੇਲ ਸਿੰਘ ਅਗੇਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਔਰ ਇਹੀ ਸੈਲਾਕੁਨ ਐਲਵੀ ਹੋਰਾਂ ਨੇ ਪਹਿਲਾਂ ਲਿਖਿਆ ਸੀ, "Free Kashmir, free Khalistan, free Nagaland." ਔਰ ਸਿੰਘ ਸਾਹਿਬ ਨੇ ਕਿਹਾ ਸੀ ਕਿ ਸੈਲਾਕੁਨ ਜੀ, ਹੋਰ ਹਨ ਮਰਾਠਾ ਲੈਂਡ, ਬੋਦੋ ਲੈਂਡ, ਬਸਤਰ ਐਟਸੈਟਰਾ। ਸੋ ਮੇਰਾ ਖਿਆਲ ਹੈ ਸ਼ਾਇਦ ਉਹਨਾਂ ਦੇ ਉਸ ਮੈਸੇਜ ਨੂੰ ਉਹ ਸਮਝ ਨਹੀਂ ਸਕੇ ਤੇ ਉਹਨਾਂ ਨੇ ਇਹ ਸਮਝਿਆ ਕਿ ਵੀ ਸ਼ਾਇਦ ਮੇਰੇ ਤੇ ਤੰਜ਼ ਕੀਤੀ ਹੈ, ਪਰ ਇਹ ਉਹਨਾਂ ਨੇ ਉਹਨਾਂ ਦੇ ਪੁਆਇੰਟ ਨੂੰ ਹੀ ਸਪੋਰਟ ਕੀਤਾ ਹੈ ਕਿ ਭਾਰਤ ਕੋਈ ਇੱਕ ਦੇਸ਼ ਨਹੀਂ ਹੈ।
ਜੀ
ਜੇ ਉੱਥੇ Khalistan ਔਰ ਨਾਗਾਲੈਂਡ ਔਰ ਦੂਸਰੇ ਜਿਹੜੇ ਨੇ ਕਸ਼ਮੀਰ, ਇਹ ਆਪਣੀ ਹੋਂਦ ਰੱਖਦੇ ਨੇ। ਇਸੇ ਤਰ੍ਹਾਂ ਮਰਾਠਿਆਂ ਨੇ ਤਾਂ ਆਲਰੇਡੀ ਮਹਾਰਾਸ਼ਟਰ ਬਣਾਇਆ ਹੋਇਆ, ਇਹ ਦੇਸ਼ ਨੂੰ ਰਾਸ਼ਟਰ ਕਹਿੰਦੇ ਨੇ, ਉਹ ਮਹਾਰਾਸ਼ਟਰ ਕਹਿੰਦੇ, ਰਾਸ਼ਟਰ ਦਾ ਵੀ ਪਿਓ ਬਣੇ ਹੋਏ ਨੇ।
ਜੀ।
ਇਸੇ ਤਰ੍ਹਾਂ ਇਹਨਾਂ ਨੇ ਬੋਦੋਲੈਂਡ, ਹੁਣ ਬੋਦੋਲੈਂਡ ਦੀ ਸਟਰਗਲ ਚੱਲ ਹੀ ਰਹੀ ਹੈ ਨਾਰਥ ਈਸਟ ਦੇ ਵਿੱਚ, ਔਰ ਬਸਤਰ ਇਹ ਛੱਤੀਸਗੜ੍ਹ ਔਰ ਝਾਰਖੰਡ ਦੇ ਵਿੱਚ ਜਿਹੜਾ ਬਸਤਰ ਹੈ, ਉਹਦੀ ਤਾਂ ਆਲਰੇਡੀ ਆਦੀਵਾਸੀਆਂ ਦੀ ਆਪਣੀ ਹਕੂਮਤ ਕੰਮ ਕਰਦੀ ਹੈ। ਸੋ ਮੇਰਾ ਖਿਆਲ ਹੈ ਐਲਵੀ ਸਾਹਿਬ, ਤੁਸੀਂ ਨਾਰਾਜ਼ ਨਾ ਹੋਵੋ, ਇਹ ਤੁਹਾਡੀ ਹਮਾਇਤ 'ਚ ਹੀ ਗੱਲ ਕੀਤੀ ਸੀ।
ਜੀ
ਜੀਤਾ ਸੰਧਰ, TV84 good job, Khalistan ਜ਼ਿੰਦਾਬਾਦ। ਬਲਿਹਾਰ ਸਿੰਘ ਕੰਗ, ਗੁਰਪ੍ਰੀਤ ਸਿੰਘ ਸੰਧੂ, ਅਮਰਜੀਤ ਸਿੰਘ ਅੱਜ, ਔਰ ਉਹਦੇ ਚ ਉਹਨਾਂ ਨੇ ਅਮਰਜੀਤ ਸਿੰਘ ਅੱਜ ਲਿਖਦੇ ਨੇ ਕਿ "Denial and hypocrisy is part of political system", ਕਿ ਕਿਵੇਂ ਭਾਰਤੀ ਸਿਸਟਮ 'ਚ ਉਹ ਡਿਨਾਇਲ 'ਚ ਹੁੰਦੇ ਨੇ ਕੁਝ ਕਰਕੇ ਵੀ। ਉਹਨਾਂ ਕਿਹਾ ਜੀ ਇਹ ਪਾਰਟ ਹੈ ਜਿਹੜਾ।
ਜੀ
ਫਿਰ ਸੈਲਕੁਨ ਐਲਵੀ, "india ਮਾਈ ਫੁੱਟ", ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। "ਸਾਥ ਸਿਰਫ ਸੱਚ ਕਾ।" ਹਾਂਜੀ, ਬਿਲਕੁਲ ਤੁਸੀਂ ਸੱਚ ਦਾ ਸਾਥ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ ਅਸੀਂ ਵੀ ਸੱਚ ਸੱਚ ਪ੍ਰੋਗਰਾਮ ਕਰਦੇ ਹਾਂ।
ਔਰ ਮੇਰਾ ਖਿਆਲ ਹੈ ਵੀ ਹਾਂ, ਕਈ ਵਾਰ ਕੁਛ ਜਿਹੜੀ ਗੱਲ ਕਹੀ ਹੋਰ ਹੁੰਦੀ ਹੈ ਪਰ ਉਹਦਾ ਮਤਲਬ ਹੋਰ ਬਣ ਜਾਂਦਾ।
ਜੀ।
ਹੁਣ ਇੱਕ ਪਾਸੇ ਮੋਦੀ ਔਰ Punjab ਨਾਲ ਸੰਬੰਧਿਤ, ਹਾਲਾਂ ਕੱਲ੍ਹ ਰਾਤ ਨੂੰ ਚੋਣ ਨਤੀਜੇ ਸ਼ੁਰੂ ਹੋ ਜਾਣੇ ਨੇ, ਪਰ ਜਿੰਨੇ ਕੁ ਓਪੀਨੀਅਨ ਪੋਲਸ 6-7 ਟੀਵੀ ਚੈਨਲਸ ਦੇ ਆਏ ਨੇ, ਉਹਨਾਂ 'ਚ ਇੱਕ ਗੱਲ ਜ਼ਾਹਰ ਹੈ ਕਿ ਵੀ ਉਹ ਅਕਾਲੀ ਬੀਜੇਪੀ ਕੰਬਾਈਨ ਨੂੰ 7 ਤੋਂ 12 ਸੀਟਾਂ ਤੱਕ ਦੇ ਰਹੇ ਨੇ। ਹਾਲਾਂਕਿ ਕਈ ਵਾਰ ਇਹ ਕੋਈ ਬਹੁਤ ਰਿਲਾਇਬਲ ਵੀ ਨਹੀਂ ਹੁੰਦੇ, ਪਰ ਇੱਕ ਗੱਲ ਜ਼ਾਹਰ ਹੈ ਵੀ ਜਾ ਰਹੇ ਨੇ ਉਹ।
ਜੀ।
ਹੁਣ ਮੋਦੀ ਨੂੰ ਵੀ ਬੜਾ ਸ਼ਿੰਗਾਰ ਕੇ Punjab ਦੇ ਵਿੱਚ ਚੋਣ ਜਲਸਿਆਂ 'ਚ ਲਿਆਂਦਾ ਸੀ ਔਰ ਪਟਿਆਲੇ 'ਚ ਖਲੋ ਕੇ ਉਹਨੇ ਕਿਹਾ ਸੀ ਕਿ "Punjab ਕੇ किसानों के खेत में हम ਸਿੰਧੂ ਦਰਿਆ का पानी भर देंगे।" ਕਿ ਇੰਡਸ ਵਾਟਰ ਤੁਸੀਂ ਉਧਰ ਟ੍ਰੀਟੀ ਕੀਤੀ ਹੋਈ ਹੈ ਕਿ ਅਸੀਂ ਤੁਹਾਡਾ ਪਾਣੀ ਲੁੱਟਣਾ ਤੇ ਤੁਹਾਨੂੰ ਉਹ ਕਿਤੇ ਹੋਰ ਕਿਸੇ ਦਾ ਜਿਹੜਾ ਉਹ ਲੁੱਟ ਕੇ ਪਾਕਿਸਤਾਨ ਦਾ ਦੇਵਾਂਗੇ। ਸੋ ਜ਼ਾਹਰ ਹੈ, ਔਰ india ਨੇ ਜਿਵੇਂ ਗੱਲਬਾਤ ਕੈਂਸਲ ਕੀਤੀ ਜਿਹੜੀਆਂ ਉਹਨਾਂ ਦੀਆਂ ਸ਼ਿਕਾਇਤਾਂ ਨੇ, ਹੁਣ ਇਹ ਵੀ ਆ ਗਿਆ ਕਿ ਗੱਲਬਾਤ ਲਈ ਵੀ ਤਿਆਰ ਨੇ।
ਜੀ।
ਔਰ ਪਾਕਿਸਤਾਨ ਦੇ ਵਿੱਚ ਮੈਂ ਸਮਝਦਾ ਵੀ ਉਹਨਾਂ ਦੀ ਬੇਸ਼ੱਕ ਇਹ ਐਸਟੈਬਲਿਸ਼ਮੈਂਟ ਹੈ ਮਿਲਟਰੀ ਲੈਵਲ ਤੇ ਜਾਂ ਚਾਈਨਾ ਪਾਲਿਸੀ ਦੇ ਨਾਲ ਸੰਬੰਧਿਤ ਕੋਈ ਸਿਆਣੇ ਬੰਦੇ, ਹਾਲਾਂ ਸਰਤਾਜ ਅਜ਼ੀਜ਼ ਵੀ ਸੀਜ਼ਨਡ ਜਿਹੜਾ ਹੈ ਉਹ ਪੋਲੀਟੀਸ਼ੀਅਨ ਹੈ, ਕਿ ਚੰਗੇ ਫੈਸਲੇ ਲੈ ਰਹੇ ਨੇ। ਉਹਨਾਂ ਨੇ ਕਿਹਾ ਵੀ ਬਜਾਏ ਕਿ ਇਸ ਦੇ ਕਿ ਜਿਹੜੀ ਗੱਲਬਾਤ ਅਜੇ ਇੰਡਸ ਵਾਟਰ ਤੇ ਇਹਨਾਂ ਨੇ ਇਸਲਾਮਾਬਾਦ ਜਾ ਕੇ ਕਰਨੀ ਹੈ ਜਾਂ ਕੋਈ ਹੋਰ ਇਹ ਸ਼ਰਾਰਤ ਕਰਨ, ਆਲਰੇਡੀ ਜਿਹੜੀ ਅੱਜ ਖਬਰ ਹੈ, Pakistan gives Chinese firm contracts to construct dam on Indus, ਕਿ ਇੰਡਸ ਜਿਹਨੂੰ ਇਹ ਦਰਿਆਏ ਸਿੰਧ ਕਹਿੰਦੇ ਨੇ, ਉਸ ਦੇ ਉੱਤੇ ਡੈਮ ਬਣਾਉਣ ਦਾ ਠੇਕਾ ਪਾਕਿਸਤਾਨ ਨੇ ਜਿਹੜਾ ਉਹ ਚੀਨ ਦੀਆਂ ਕੰਪਨੀਆਂ ਨੂੰ ਦਿੱਤਾ। ਔਰ ਇਹਨਾਂ ਦੇ ਇੰਡੀਅਨ ਮੀਡੀਆ ਦੀ ਇਹ ਖਬਰ ਹੈ ਇਸਲਾਮਾਬਾਦ ਡੇਟ ਲਾਈਨ ਦੀ। Energy deficit: Pakistan has awarded two contracts worth rupees 180 billion to a Chinese firm for the construction of a part of a hydropower project on the Indus River in the northwestern Khyber Pakhtunkhwa province. Pakistan ਦਾ ਜਿਹੜਾ ਉੱਤਰ ਪੂਰਬ ਦਾ ਨਾਰਥ ਵੈਸਟ ਖੈਬਰ ਪ੍ਰੋਵਿੰਸ ਹੈ, ਖੈਬਰ ਪਖਤੂਨਖਵਾ, ਉੱਥੇ ਉਹਨਾਂ ਨੇ ਡੈਮ ਬਣਾਉਣ ਦੇ ਲਈ, ਹਾਈਡਰੋ ਪਾਵਰ ਪ੍ਰੋਜੈਕਟ ਲਈ 180 ਬਿਲੀਅਨ ਰੁਪੀਸ ਦਾ ਜਿਹੜਾ ਠੇਕਾ ਹੈ ਉਹ ਚਾਈਨੀਜ਼ ਫਰਮ ਨੂੰ ਦਿੱਤਾ ਹੈ। Pakistan's Water and Power Development Authority, ਜਿਹਨੂੰ ਵਾਪਡਾ ਕਹਿੰਦੇ ਨੇ, and China Gezhouba Group Company signed the agreement yesterday for carrying out main civil works in the first stage of the Dasu hydropower project. Already ਕੰਮ ਉਹਦੇ ਤੇ ਸ਼ੁਰੂ ਹੋ ਜਾਏਗਾ। This stage of the project, expected to be completed in 2021, would generate 2160 megawatt of electricity, ਕਿ 2021 ਤੱਕ, ਮਤਲਬ 3-4 ਸਾਲ ਦੇ ਵਿੱਚ ਵਿੱਚ ਉਹ ਪ੍ਰੋਜੈਕਟ ਕੰਪਲੀਟ ਹੋਏਗਾ ਔਰ 2160 ਮੈਗਾਵਾਟ ਬਿਜਲੀ ਉਹ ਜਨਰੇਟ ਕਰੇਗਾ। The selection of the contractor was through international competitive bidding amongst pre-qualified Chinese firms, Dawn reported today. ਇਹ ਸਟੋਰੀ ਡੌਨ ਦੀ, ਜਿਹੜੀ ਪਾਕਿਸਤਾਨ ਦਾ ਮਸ਼ਹੂਰ ਅਖਬਾਰ ਹੈ, ਉਹਦੇ ਤੇ ਬੇਸਡ ਹੈ। The project is being constructed on Indus River upstream of Dasu town in Kohistan district of the province. Khyber Pakhtunkhwa the Kohistan district ਹੈ, ਉਸ ਦੇ ਉੱਤੇ ਜਿੱਥੇ ਦਾਸੂ ਟਾਊਨ, ਕਿਉਂਕਿ ਇੰਡਸ ਦਰਿਆ ਬਹੁਤ ਵੱਡਾ ਹੈ, ਉਸ ਦੇ ਉੱਥੇ ਜਿਹੜਾ ਇਹ ਬਣਾਇਆ ਜਾਏਗਾ। The World Bank is partially funding the stage 1, while a major chunk of funds is being arranged by WAPDA from its own resources and with the sovereign guarantee of Pakistan government. ਕਿ ਵੀ ਵਰਲਡ ਬੈਂਕ ਫਾਈਨੈਂਸ ਕਰ ਰਿਹਾ ਔਰ ਵਾਪਡਾ ਜਿਹੜੀ ਇਹਨਾਂ ਦਾ ਮੇਨ ਬੋਰਡ ਹੈ, ਇਲੈਕਟ੍ਰਿਸਿਟੀ ਨਾਲ ਡੀਲ ਕਰਦਾ ਹੈ, ਜਿਸ ਨੂੰ Pakistan Water and Power Development Authority ਕਹਿੰਦੇ ਨੇ, ਵੱਡਾ ਚੰਕ ਉਹ ਦੇਗਾ ਔਰ ਪਾਕਿਸਤਾਨ ਜਿਹੜਾ ਇਸ ਦੀ ਗਾਰੰਟੀ ਦੇਗਾ। Power Minister Khwaja Muhammad Asif said the project is critical to Pakistan's energy needs and will herald a new era of affordable electricity generation. ਇਹ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਬੜਾ ਜ਼ਰੂਰੀ ਹੈ, ਜਿਹੜਾ ਐਨਰਜੀ ਦੀ ਲੋੜ ਹੈ ਔਰ ਇਹ ਜਨਰੇਟ ਕਰੇਗਾ ਲੋੜੀਂਦੀ energy. Pakistan faces a huge energy crisis and government have failed to rapidly augment its electricity generation capacity, or it faces a shortage of up to 8,000 megawatts according to reports, leading to load shedding for hours in several parts. Asif said the government would lay foundation stone for two other dams this year. ਹੁਣ ਇਹ ਮੈਂ ਸਮਝਦਾ ਵੀ ਇਹ ਚੰਗੀ ਖਬਰ ਹੈ, ਕਿਉਂਕਿ ਇੱਕ ਪਾਸੇ ਜਿੱਥੇ ਪਾਕਿਸਤਾਨ ਦੀਆਂ ਐਨਰਜੀ ਨੀਡਸ ਜਿਹੜੀਆਂ ਨੇ ਉਹ ਪੂਰੀਆਂ ਹੋਣਗੀਆਂ, ਉੱਥੇ ਜੇ ਚਾਈਨੀਜ਼ ਇੱਧਰ ਆ ਕੇ ਇਕਨੋਮਿਕਲ ਕੋਰੀਡੋਰ ਜਿਹੜਾ ਗਵਾਦਰ ਪੋਰਟ ਤੱਕ ਉੱਥੇ ਬੈਠੇ ਨੇ, ਕਰਾਚੀ 'ਚ ਉਹਨਾਂ ਦੇ ਦੋ ਜਿਹੜਾ ਗਵਾਦਰ ਪੋਰਟ ਤੇ ਦੋ ਜੰਗੀ ਬੇੜੇ ਬੈਠੇ ਨੇ, ਤੇ ਹੁਣ ਬਜਾਏ ਕਿ ਇੰਡਸ ਦੇ ਨਾਲ ਇਹ ਕੋਈ ਸ਼ਰਾਰਤ ਕਰਨ ਨੈਗੋਸ਼ੀਏਸ਼ਨ ਦੇ ਵਿੱਚ ਜਾਂ ਕੋਈ ਵਾਧੂ ਕਲੇਮ ਕਰਨ ਦੀ ਗੱਲ ਕਰਨ, ਪਾਕਿਸਤਾਨ ਨੇ ਚਾਈਨੀਜ਼ ਕੰਪਨੀ ਨੂੰ ਕੰਟਰੈਕਟ ਦੇ ਕੇ ਦੱਸ ਦਿੱਤਾ ਕਿ ਭਾਈ ਹੁਣ ਜਿਹੜਾ ਅਸੀਂ ਸਾਡੀ ਰਿਲੇਸ਼ਨਸ਼ਿਪ ਇਸ ਕਿਸਮ ਦੀ ਹੈ ਵੀ ਤੁਹਾਨੂੰ ਅਸੀਂ ਆਪਣਾ ਪਾਣੀ ਫਰਦਰ ਨਹੀਂ ਲੁੱਟਣ ਦਿਆਂਗੇ, ਔਰ ਜੋ ਤੁਸੀਂ ਲੁੱਟ ਰਹੇ ਹੋ ਗਲਤੀ ਦੇ ਨਾਲ, ਜਿਵੇਂ ਕੋਈ ਬਗਲਿਹਾਰ ਡੈਮ ਬਣਾ ਕੇ ਔਰ ਇੱਕ ਹੋਰ ਵੂਲਰ ਡੈਮ ਬਣਾ ਕੇ, ਉਹ ਵੀ ਅਸੀਂ ਜਿਹੜਾ ਹੈ ਉਹ ਤੁਹਾਡੇ ਤੋਂ ਉਸ ਦਾ ਵੀ ਹਿਸਾਬ ਲਵਾਂਗੇ।
ਜੀ। ਜੀ। ਜੀ।
So it's a positive development.
ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਰਾਗ ਗੌੜੀ 52 ਅੱਖਰੀ ਕਬੀਰ ਜੀਓ ਕੀ, ਜਿਹੜੀ ਕਿ ਜਿਸ ਦੇ ਤਿੰਨ ਸ਼ਲੋਕ ਅਸੀਂ ਚੁਣੇ ਨੇ, ਅਸੀਂ ਆਲਰੇਡੀ ਇਸ ਨੂੰ ਹਫਤੇ 'ਚ ਇੱਕ ਵਾਰ ਡਿਸਕਸ ਕਰਦੇ ਹਾਂ।
ਜੀ।
ਔਰ ਇਹ ਜਿਹੜੀ ਵਰਨੈਕੂਲਰ, ਜਿਹੜੀ ਜਿਸ ਨੂੰ ਅਸੀਂ ਅਲਫਾਬੈਟ ਕਹਿੰਦੇ ਹਾਂ, ਨਾਟ ਵਰਨੈਕੂਲਰ, ਅਲਫਾਬੈਟ, ਜਿਹੜੀ ਉਸ ਦੇ ਮੁਹਾਰ ਜਿਹਨੂੰ ਕੀ ਸ਼ਬਦ ਹੁੰਦੇ ਨੇ, ਅੱਖਰ ਬੋਧ ਦੇ ਥੱਲੇ ਜਿਹੜੇ ਅੱਡ ਅੱਡ ਅੱਖਰ ਨੇ, ਅੱਜ ਤਿੰਨ ਅੱਖਰਾਂ ਦੇ ਉੱਤੇ ਤਿੰਨ ਸ਼ਲੋਕ ਕਬੀਰ ਸਾਹਿਬ ਰਚਿਤ ਨੇ।
ਜੀ।
ਇੱਕ ਖੱਖਾ, ਇੱਕ ਸੱਸਾ, ਇੱਕ ਹਾਹਾ ਹੈ। ਤੇ ਖੱਖਾ ਖੋਜ ਪਰੈ ਜੋ ਕੋਈ, ਜੋ ਖੋਜੈ ਸੋ ਬਹੁਰ ਨਾ ਹੋਈ, ਖੋਜ ਬੂਝ ਜੋ ਕਰੇ ਵਿਚਾਰੈ, ਤੋ ਭਵਜਲ ਤਰਤ ਨਾ ਲਾਵੈ ਬਾਰਾ। ਕਬੀਰ ਸਾਹਿਬ ਫਰਮਾਉਂਦੇ ਨੇ ਕਿ ਭਾਈ ਖੱਖਾ ਅੱਖਰ ਤੁਹਾਨੂੰ ਇਹ ਦੱਸਦਾ ਕਿ ਜੇ ਕੋਈ ਰੱਬ ਦੇ ਪਿਆਰ ਵਿੱਚ, ਰੱਬ ਦੀ ਢੂੰਡ ਵਿੱਚ ਰੁੱਝ ਜਾਏ, ਖੱਖਾ ਖੋਜ ਪਰੈ ਜੋ ਕੋਈ, ਜੇ ਕੋਈ ਭਾਲ ਵਿੱਚ ਰੁੱਝ ਜਾਏ ਰੱਬ ਦੀ, ਜੋ ਖੋਜੈ ਸੋ ਬਹੁਰ ਨਾ ਹੋਈ, ਜੇ ਇਸ ਨੂੰ ਫਿਰ ਰੱਬ ਮਿਲ ਜਾਂਦਾ ਹੈ, ਉਹਦਾ ਉਹ ਬਹੁਰ ਨਾ ਹੋਈ ਦਾ ਮਤਲਬ ਹੈ ਕਿ ਉਹ ਫਿਰ ਜੰਮਣ ਮਰਨ ਦੇ ਚੱਕਰ ਚੋਂ ਆਜ਼ਾਦ ਹੋ ਜਾਂਦਾ ਹੈ, ਉਸ ਦਾ ਜਿਹੜਾ ਜੀਵਨ ਹੈ ਉਹ ਲੇਖੇ ਲੱਗ ਜਾਂਦਾ ਹੈ।
ਜੀ।
ਖੋਜ ਬੂਝ ਜੋ ਕਰੇ ਵਿਚਾਰ, ਜਦੋਂ ਉਹ ਰੱਬ ਦੇ ਨੂੰ ਪਾ ਲੈਂਦਾ ਹੈ, ਉਸ ਦੇ ਅੰਦਰ ਰੱਬ ਦੀ ਬੂਝ ਸਮਝ ਆ ਜਾਂਦੀ ਹੈ, ਜੋ ਕਰੇ ਵਿਚਾਰਾ, ਫਿਰ ਉਹ ਰੱਬ ਦੇ ਗੁਣਾਂ ਦਾ ਹੀ ਵਿਚਾਰ ਕਰਦਾ, ਰੱਬ ਦੀ ਸਿਫਤ ਸਲਾਹ ਕਰਦਾ।
ਜੀ।
ਤੋ ਭਵਜਲ ਤਰਤ ਤੋ ਤਬ ਭਵਜਲ ਤਰਤ ਨਾ ਲਾਵੈ ਬਾਰ। ਫਿਰ ਭੌਜਲ ਸੰਸਾਰ ਤੋਂ, ਸੰਸਾਰ ਦੀਆਂ ਜਿਹੜੀਆਂ ਰੁਕਾਵਟਾਂ ਨੇ ਔਰ ਜਿਹਨੂੰ ਅਸੀਂ ਟੈਂਪਟੇਸ਼ਨਸ ਕਹਿੰਦੇ ਹਾਂ, ਇਹ ਸਾਰਿਆਂ ਤੋਂ, ਜਿਹਨੂੰ ਭਵਜਲ ਅਗਨ ਸਾਗਰ ਵੀ ਕਹਿੰਦੇ ਨੇ, ਇਹ ਸਾਰੇ ਤੋਂ ਪਾਰ ਉਤਰ ਜਾਂਦਾ। ਫਿਰ ਸੱਸਾ ਸ਼ਬਦ ਦੇ ਨਾਲ ਹੈ, ਸੱਸਾ ਸੋ ਸਹਿ ਸੇਜ ਸਵਾਰੇ, ਸੋਈ ਸਹੀ ਸੰਦੇਹ ਨਿਵਾਰੇ, ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਇਹ ਤ੍ਰਿਹਾ ਉਹ ਕੰਤ ਕਹਾਵਾ। ਹੁਣ ਬਹੁਤ ਵਾਰ ਗੁਰਬਾਣੀ ਦੇ ਵਿੱਚ ਹਿਊਮਨ ਸੋਲ ਨੂੰ, ਔਰ ਇਹ ਵੀ ਦੇਖਣ ਵਾਲੀ ਗੱਲ ਹੈ, ਕੱਲ੍ਹ ਅਸੀਂ ਵਿਮਨ ਡੇ ਦਾ ਜਿਹੜਾ ਪ੍ਰੋਗਰਾਮ ਕੀਤਾ, ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਸਰਾਹਿਆ।
ਜੀ।
ਔਰ ਇਹਦੇ 'ਚ ਇੱਕ ਗੱਲ ਅਸੀਂ ਜਦੋਂ ਦੇਖਦੇ ਹਾਂ ਕਿ ਰੱਬ ਦੇ ਸਾਹਮਣੇ ਜਦੋਂ ਗੁਰਬਾਣੀ 'ਚ ਬਹੁਤ ਸਾਰੀਆਂ ਥਾਵਾਂ ਤੇ ਮੇਲ ਫੀਮੇਲ ਨਹੀਂ, ਹਰ ਰੂਹ, ਹਰ ਮਰਦ ਜਾਂ ਔਰਤ ਨੂੰ ਔਰਤ ਮੰਨਿਆ ਰੱਬ ਦੇ ਸਾਹਮਣੇ ਕਿ ਪ੍ਰਭੂ ਪਤੀ ਹੈ ਔਰ ਹਰ ਜੀਵ ਜਿਹੜੀ ਆ ਉਹ ਇਸਤਰੀ ਹੈ। ਔਰ ਇਹਨੂੰ ਉਹਨਾਂ ਨੇ ਕਿਹਾ ਕਿ ਸੱਸਾ ਸੋ ਸਹਿ ਸੇਜ ਸਵਾਰੇ, ਕਿ ਸੱਸਾ ਸ਼ਬਦ ਇਹ ਕਹਿੰਦਾ ਹੈ ਕਿ ਹਰ ਰੂਹ ਆਪਣੇ ਪਿਆਰੇ ਦੀ ਸੇਜਾ ਨੂੰ ਵਿਛਾਏ, ਉਸ ਨੂੰ ਸਵਾਰੇ, ਯਾਨੀ ਰੱਬ ਦੇ ਰਸਤੇ ਵੱਲ ਤੁਰੇ। ਸੋਈ ਸਹੀ ਸੰਦੇਹ ਨਿਵਾਰੇ, ਉਹੀ ਸਖੀ ਹੈ, ਉਹੀ ਰੱਬ ਦੇ ਨਾਲ ਜੁੜੀ ਹੋਈ ਰੂਹ ਹੈ ਜਿਹੜੀ ਸੰਦੇਹ ਨਿਵਾਰੇ, ਜਿਹੜੀ ਸ਼ੱਕ ਸ਼ੁਬੇ ਚੋਂ ਨਿਕਲ ਜਾਂਦੀ ਹੈ, ਫੇਥ ਦੇ ਉੱਤੇ ਖਲੋਂਦੀ ਹੈ।
ਜੀ।
ਅਲਪ ਸੁਖ ਛਾੜ ਪਰਮ ਸੁਖ ਪਾਵਾ, ਜਦੋਂ ਰੂਹ ਦੁਨੀਆ ਦੀ ਪਕੜ ਚੋਂ ਆਜ਼ਾਦ ਹੋ ਜਾਂਦੀ ਹੈ ਔਰ ਉਹ ਰੱਬ ਦੇ ਪਿਆਰ 'ਚ ਜੁੜ ਜਾਂਦੀ ਹੈ ਤੇ ਉਹਨੂੰ ਹਮੇਸ਼ਾ ਲਈ ਜਿਹੜਾ ਸੁੱਖ ਦੇਣ ਵਾਲਾ ਰੱਬ ਹੈ ਉਹ ਮਿਲ ਜਾਂਦਾ ਹੈ, ਪਰਮ ਸੁਖ ਪਾਵਾ। ਤਬ ਇਹ ਤ੍ਰਿਆ ਉਹ ਕੰਤ ਕਹਾਵਾ, ਤ੍ਰਿਆ ਇਸਤਰੀ ਨੂੰ ਕਹਿੰਦੇ ਨੇ। ਫਿਰ ਇਹ ਰੂਹ ਸੱਚਮੁੱਚ ਹੀ ਪ੍ਰਭੂ ਪਤੀ ਨੂੰ ਹਾਸਲ ਕਰ ਲੈਂਦੀ ਹੈ। ਪ੍ਰਭੂ ਫਿਰ ਪਤੀ ਹੈ ਤੇ ਰੂਹ ਜਿਹੜੀ ਹੈ ਉਸ ਦੀ ਇਸਤਰੀ ਹੈ, ਉਹ ਪਿਆਰਾ ਕੰਤ ਹੈ। ਔਰ ਹਾਹਾ ਸ਼ਬਦ ਦੇ ਨਾਲ, ਹਾਹਾ ਹੋਤ ਹੋਏ ਨਹੀਂ ਜਾਣਾ, ਜਬ ਹੀ ਹੋਏ ਤਬੈ ਮਨ ਮਾਨਾ, ਹੈ ਤੋ ਸਹੀ ਲਖੈ ਜੋ ਕੋਈ, ਤਬ ਉਹੀ ਉਹ ਇਹੋ ਨਾ ਹੋਈ। ਕਿ ਵੀ ਹਾਹਾ ਇਹ ਗੱਲ ਸਮਾਂਦਾ ਹੈ ਕਿ ਹੋਤ, ਉਸ ਵਾਹਿਗੁਰੂ ਦੀ ਹੋਂਦ ਹੈ, ਹਸਤੀ ਹੈ, ਇਸ ਤੇ ਵਿਸ਼ਵਾਸ ਕਰੋ ਕਿ ਹਾਹਾ ਹੋਤ ਹੋਏ ਨਹੀਂ ਜਾਣਾ।
ਜੀ।
ਪਰ ਇਹ ਮਨ ਦੀ ਕਮਜ਼ੋਰੀ ਹੁੰਦੀ ਹੈ ਕਿ ਉਸ ਹੁੰਦੇ ਸੁੰਦੀ ਹਸਤੀ ਨੂੰ ਵੀ ਕਈ ਵਾਰ ਇਹ ਮਨ ਮੰਨਣ ਤੋਂ ਇਨਕਾਰੀ ਹੁੰਦਾ। ਜਬ ਹੀ ਹੋਏ ਤਬੈ ਮਨ ਮਾਨਾ, ਤੇ ਜਦੋਂ ਉਸ ਦੇ ਨਾਲ ਜੁੜ ਜਾਂਦਾ ਫਿਰ ਮਨ ਜਿਹੜਾ ਫਿਰ ਪਤੀਜ ਜਾਂਦਾ, ਫਿਰ ਮਨ ਸ਼ੰਕਾ ਨਹੀਂ ਕਰਦਾ। ਤੇ ਜਦੋਂ ਇਹ ਸਟੇਜ ਬਣਦੀ ਹੈ, ਹੈ ਤੋ ਸਹੀ ਲਖੈ ਜੋ ਕੋਈ, ਕਿ ਭਾਈ ਜੇ ਉਹਨੂੰ ਕੋਈ ਲਖਦਾ ਹੈ, ਲੱਭਦਾ ਹੈ, ਉਸ ਦੀ ਖੋਜ 'ਚ ਆਉਂਦਾ, ਫਿਰ ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ, ਤਬ ਉਹੀ ਉਹ, ਕਿ ਭਾਈ ਉਹੀ ਉਹ ਹੈ ਚਾਰੇ ਪਾਸੇ, ਔਰ ਇਹੀ ਜੇ ਕੋਈ ਲਖੈ ਜੋ ਕੋਈ, ਤਬ ਉਹੀ ਉਹ ਇਹੋ ਨਾ ਹੋਈ। ਫਿਰ ਮੈਂ ਮੈਂ ਮੁੱਕ ਜਾਂਦੀ ਹੈ, ਮੈਂ ਦੀ ਇਹ ਦੀ ਮੈਂ ਨਹੀਂ ਰਹਿੰਦੀ, ਉਹ ਦੀ ਗੱਲ ਆ ਜਾਂਦੀ ਹੈ।
ਜੀ।
ਤਬ ਉਹੀ ਉਹ ਇਹੋ ਨਾ ਹੋਈ। ਫਿਰ ਉਹ ਜਿਹੜਾ ਵਾਹਿਗੁਰੂ ਹੈ ਉਹੀ ਚਾਰ ਚਫੇਰੇ ਹੁੰਦਾ ਹੈ। ਜਤ ਦੇਖਾਂ ਤਤ ਤੂੰ, ਫਿਰ ਮੈਂ ਨਹੀਂ ਹੁੰਦਾ, ਫਿਰ ਤੂੰ ਹੀ ਤੂੰ ਹੁੰਦਾ।
ਤਤ ਜੀ।
ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇੱਥੇ ਆਪਣੇ ਵਿਊਅਰਸ ਕੋਲ ਲੈਂਦੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।